ਇਸ ਹਫ਼ਤੇ ਪੈਣੀ ਸੀ snow ਤੇ snow ਪੈ ਗਈ। ਲੈ ਤੁਹਾਨੂੰ ਦਿਖਾਈਏ snow. ਇੰਨੀ ਜ਼ਿਆਦਾ ਨਹੀਂ ਹੈਗੀ, ਥੋੜ੍ਹੀ ਆ, ਤਿਲਸ ਗਈ ਸੀ ਮੈਂ। ਚੈੱਕ ਕਰੋ ਗਾਇਸ, ਗਾਇਸ, ਪਈ snow ਗਾਇਸ, ਗਾਇਸ ਵੀਰੇ, ਆ ਦੇਖੋ, ਆ ਦੇਖੋ ਗੱਡੀਆਂ, ਇੱਧਰ ਵੀ ਦੇਖ ਲਓ। ਓ, ਇੰਨੀ ਠੰਡੀ ਹਵਾ ਚੱਲਦੀ ਆ। ਪੂਰੇ ਮੋਟੇ ਕੱਪੜੇ ਪਾਏ ਆ ਮੈਂ ਤਾਂ, ਇੰਨੀ ਠੰਡ ਲੱਗਦੀ ਆ, ਉੱਤੋਂ ਲੰਬਾ ਕੋਟ। ਹਾਂ ਦੇਖੋ, ਆਹ ਦੇਖੋ ਸਾਡੇ ਬਿਨ ਦਾ ਕੀ ਹਾਲ ਹੋ ਗਿਆ snow ਨਾਲ। ਪਰ ਇੱਥੇ ਯੂਕੇ ਦੇ ਵਿੱਚ ਤਾਂ ਇੱਕ ਸਾਲ ਬਾਅਦ ਹੀ ਪਈ ਆ snow, ਪਿਛਲੀ ਜਨਵਰੀ 'ਚ ਪਈ ਸੀ ਤੇ ਤੁਸੀਂ ਦੇਖ ਲਓ ਹੁਣ ਦੁਬਾਰੇ ਜਨਵਰੀ ਆਉਣ ਵਾਲੀ ਹੋਊਗੀ। ਪਰ ਜੇ ਕੈਨੇਡਾ ਦੇਖੀਏ, ਉੱਥੇ ਤਾਂ ਪੈਂਦੀ ਰਹਿੰਦੀ ਆ snow. ਪਰ snow ਜ਼ਿਆਦਾ ਚੰਗੀ ਨਹੀਂ ਹੁੰਦੀ ਆ ਨਾ, ਇਹਦੇ ਲੋਕੀ ਤਿਲਸ ਜਾਂਦੇ ਆ ਕਈ ਵਾਰ, ਤਿਲਸ ਕੇ ਲੱਤ ਗੋਡੇ ਟੁੱਟ ਜਾਂਦੇ ਆ। ਬੰਦਾ snow ਹੈ ਮਾੜੀ ਉਹ, ਪਰ ਦੇਖਣ ਨੂੰ ਥੋੜ੍ਹੀ ਠੀਕ ਲੱਗਦੀ ਆ। ਬੰਦਾ ਸੋਚਦਾ snow ਆ ਗਈ, ਚੱਲ ਬਾਹਰ ਜਾਈਏ, ਇੰਜੋਏ ਕਰੀਏ, ਨਿਆਣੇ ਖੇਡਦੇ ਆ। ਪਰ ਉਹ ਚੰਗੀ ਨਹੀਂ ਹੁੰਦੀ, ਗੱਡੀਆਂ ਵੀ ਤਿਲਸ ਜਾਂਦੀਆਂ ਇਹਦੇ ਤੇ। ਪਰ ਸਾਡੇ ਇੱਥੇ ਤਾਂ ਥੋੜ੍ਹੀ ਪੈਂਦੀ ਆ, ਯੂਕੇ ਦੇ ਵਿੱਚ ਨਹੀਂ ਇੰਨੀ ਪੈਂਦੀ। ਯੂਕੇ ਦੇ ਵਿੱਚ ਬਸ ਇੱਕ ਸਾਲ 'ਚ ਇੱਕ ਦੋ ਵਾਰੀ ਪੈਂਦੀ ਆ। ਆਹ ਦੇਖੋ ਗੱਡੀਆਂ ਦਾ ਹਾਲ। Oh my God, oh my God. ਉੱਥੇ ਜਿੱਥੋਂ ਗੱਡੀਆਂ ਲੰਘਦੀਆਂ ਨੇ, ਉੱਥੋਂ ਉੱਥੋਂ ਰੋਡ ਹੋਈ ਜਾਂਦਾ ਹੈ ਸਾਫ਼। ਦੇਖੋ, ਆ ਇੱਥੋਂ ਜਮਾਂ ਹੀ ਸਾਫ਼ ਆ ਤੇ ਇੱਥੋਂ ਇੰਨੀ snow ਆ। ਇੰਨੀ ਠੰਡ 'ਚ ਮੈਂ ਕੰਮ ਤੇ ਚੱਲੀ ਆਂ। ਜੇ ਕਿਤੇ ਹੁੰਦੀ ਪੰਜਾਬ 'ਚ ਇੰਨੀ ਠੰਡ ਪੈਂਦੀ ਹੁੰਦੀ, ਰਜਾਈ ਲੈ ਕੇ ਮੂੰਹ ਲੁਕੋ ਕੇ ਪੈ ਜਾਣਾ ਸੀ ਆਰਾਮ ਨਾਲ, ਅੰਦਰ ਰਜਾਈ ਦੇ ਚਲਾਉਣਾ ਸੀ ਫੋਨ ਤੇ ਚਲੋ ਜੀ, ਮੌਜਾਂ ਹੀ ਮੌਜਾਂ ਲੱਗ ਜਾਣੀਆਂ ਸੀ। ਅੱਜ ਪਤਾ ਨਹੀਂ ਇੱਕ ਦਿਨ ਪੈਣੀ ਜਾਂ snow ਜਾਂ ਦੋ ਦਿਨ ਪੈਣੀ, ਮੇਬੀ ਕੱਲ੍ਹ ਨੂੰ ਵੀ ਪੈਂਦੀ ਹੋਵੇ, don't know. ਹਲੇ ਮੈਂ ਪੰਜਾਬ ਜਾਣਾ ਥੋੜ੍ਹੇ ਦਿਨਾਂ ਤੱਕ, ਸ਼ਾਪਿੰਗਾਂ ਕਰਨ ਵਾਲੀਆਂ ਪਈਆਂ ਨੇ, ਹਲੇ ਤੱਕ ਅੱਧੀਆਂ ਕੀਤੀਆਂ ਮੈਂ। ਤੇ ਫੇਰ ਮਿਲਦੇ ਆ ਤੁਹਾਨੂੰ ਪੰਜਾਬ, ਸੰਗਰੂਰ, ਬੱਡਰੁੱਖਾਂ, ਹਨਾ। ਮੇਰੇ ਕੋਲ ਤਾਂ ਫਿਰ ਵੀ ਹੈਗੇ ਆ ਹਲੇ ਕੱਪੜੇ, ਤੂਫਾਨ ਸਿੰਘ ਕੋਲ ਤਾਂ ਵਿਚਾਰੇ ਕੋਲ ਮੁੱਕੇ ਪਏ ਆ ਸਾਰੇ ਕੱਪੜੇ, ਉਹਦੇ ਸਾਰੇ ਹੀ ਕੱਪੜੇ ਆਰਡਰ ਕਰਨੇ ਆ ਹਲੇ। ਮੈਂ ਦੇਖਦੀ ਆ ਜੇ ਹੁਣ ਛੁੱਟੀ ਮਿਲੂਗੀ ਕਿਸੇ ਦਿਨ, ਫਿਰ ਮੈਂ ਉੱਥੇ ਜਾ ਕੇ, ਸਿਟੀ ਸੈਂਟਰ ਜਾ ਕੇ ਉੱਥੋਂ ਲੈ ਆਵਾਂਗੇ, ਨਹੀਂ ਤਾਂ ਫਿਰ ਆਨਲਾਈਨ ਆਰਡਰ ਕਰਕੇ ਤੇ ਫਿਰ ਆਵਾਂਗੇ ਪੰਜਾਬ। ਆ ਦੇਖੋ, ਇੱਥੇ ਕਿੰਨੀ snow ਆ। ਅਸਲ ਧੁੱਪ ਜਿਹੀ ਨਿਕਲ ਗਈ ਹੁਣ, ਜਿਹਦੇ ਕਰਕੇ snow ਥੋੜ੍ਹੀ ਘਟ ਗਈ। ਆਹ ਦੇਖੋ ਇੱਧਰ, ਹੱਥ ਪੈਰ ਸੁੰਨ ਹੋ ਗਏ।